ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਮੈਂ ਇੱਕ ਵੀਡੀਓ ਪਾ ਰਿਹਾ ਕੋਟਕਪੂਰਾ ਅਤੇ ਜ਼ਿਲ੍ਹਾ ਸ਼ਿ- ਜਿਲਾ ਫਰੀਦਕੋਟ ਦੇ ਸਿਵਲ ਸਰਜਨ ਦੇ ਧਿਆਨ ਹਿੱਤ, ਜਿੰਨਾ ਵੀ ਸਿਹਤ ਵਿਭਾਗ ਨਾਲ ਸੰਬੰਧਿਤ ਮਹਿਕਮਾ ਵੀ ਆਹ ਜਿਹੜੀ ਮੈਂ ਤਸਵੀਰ ਦਿਖਾ ਰਿਹਾ ਵੀ ਇੱਕ ਇੱਕ ਘਿਓ ਵੇਚ ਰਿਹਾ ਭਾਈ ਸਾਹਿਬ, ਤੇ ਘਿਓ ਦਾ ਰੇਟ ਸਾਰਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਦੱਸ ਰਿਹਾ ਕਿੱਲੋ ਦਾ, ਇੱਕ ਲੀਟਰ ਦਾ। ਤੇ ਦੇਵ ਫੈਕਟਰੀ ਜਿਹੜੀ ਕਿ ਆ ਦੇਖਣ ਵਾਲੀ ਕੋਈ ਹੈਗੀ ਆ ਕੋਟਕਪੂਰਾ ਵੀ ਹੋ ਸਕਦਾ ਹੈ ਇਹਦੇ ਦੱਸਣ ਮੁਤਾਬਕ। ਤੇ ਆ ਘਿਓ ਜਿਹੜਾ ਉਹਦਾ ਮੈਂ ਸੈਂਪਲ ਆ ਜਿਹੜੀ ਉਹਦੀ ਨਾਲ ਤਸਵੀਰ ਜਿਹੜੀ ਉਹ ਭੇਜਦੇ ਆ ਵੀ ਇਹਨੂੰ ਬਣਾ ਕੇ ਕਿਹੜਾ ਬ੍ਰਾਂਡ ਆ, ਕਿੱਥੇ ਬਣਦਾ, ਕੀ ਕਰਦਾ, ਇਹ ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਦਾ ਅਧਿਕਾਰ ਕਿਸ ਬੰਦੇ ਨੇ ਇਹਨਾਂ ਨੂੰ ਦਿੱਤਾ ਹੈ, ਕਿਉਂਕਿ ਕੁਝ ਹੋਰ ਵਧੇਰੇ ਜਾਣਕਾਰੀ ਲੋਕਾਂ ਨੂੰ ਦੱਸਣ ਲਈ ਜਿਹੜੀ ਸੀ ਉਹ ਦੇਣ ਤੋਂ ਭੱਜ ਨਿਕਲਿਆ। ਇਹ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਕੋਈ ਬਹੁਤ ਹੀ ਜ਼ਿਆਦਾ ਇਹਨੇ ਪ੍ਰੈਸ ਦਾ ਸਹਿਯੋਗ ਨਹੀਂ ਕੀਤਾ। ਇਸ ਕਰਕੇ ਬੇਨਤੀ ਹੈ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹਾਂ ਸਾਡੇ ਵੱਲੋਂ ਵੀ ਇਹ ਉਕਤ ਜਿਹੜਾ ਮੈਟਰ ਆ ਇਹਦੇ ਬਾਰੇ 'ਚ ਸਿਹਤ ਵਿਭਾਗ, ਸਿਵਲ ਸਰਜਨ ਆਦਿ ਉੱਚ ਅਧਿਕਾਰੀ ਜਿਹੜੇ ਜ਼ਰੂਰ ਧਿਆਨ ਦੇਣ ਅਤੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਦੱਸਿਆ ਜਾਵੇ ਵੀ ਇਹ ਕੀ ਚੀਜ਼ ਵੇਚ ਰਿਹਾ। ਇਸ ਤਰ੍ਹਾਂ ਦਾ ਘਿਓ ਖਾ ਕੇ ਜਿਹੜੇ ਜਾਪਾ ਜਨਨੀਆਂ ਲੈ ਲੈ ਕੇ ਗਰੀਬ ਲੋਕ ਜਿਹੜੇ ਖਵਾ ਦਿੰਦੇ ਆ, ਗਰੀਬ ਦੀ ਰੇਖਾ 'ਚ ਆਉਣ ਵਾਲੇ, ਉਹਨਾਂ ਦੀ ਸਿਹਤ ਨਾਲ ਕਿਸ ਤਰ੍ਹਾਂ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ। ਪਰ ਜਿਹੜਾ ਇਹ ਸਿਹਤ ਵਿਭਾਗ ਆ ਇਹ ਕਿਸ ਤਰ੍ਹਾਂ ਕੁੰਭਕਰਨੀ ਨੀਂਦ ਸੁੱਤਾ ਹੋਇਆ, ਲੋਕਾਂ ਨੂੰ ਖੁੱਲ੍ਹ ਦੇ ਛੱਡੀ ਆ ਵੀ ਇਸ ਤਰ੍ਹਾਂ ਕਰਕੇ ਤੁਸੀਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਵੇ। ਜੀ ਢਾਈ ਸੌ ਨੂੰ ਘਿਓ ਵੇਚ ਰਹੇ ਆ ਤੇ ਜੇ ਇਹ ਗੱਲ ਕਰ ਰਹੇ ਕੋਈ ਕਰ ਨਹੀਂ ਰਿਹਾ ਕਿਸੇ। ਆਹ ਨੰਬਰ ਕਿਸੇ ਕੋਲ ਦਾ ਵੀ ਹੈ ਨਹੀਂਗਾ, ਕੋਟਕਪੂਰੇ ਤੋਂ ਦੱਸ ਰਿਹਾ ਇਹ ਆਹ ਨੰਬਰ ਹੈਗਾ, ਮਗਰ ਇਹਦੇ ਬਾਰੇ ਪੜਤਾਲ ਕਰਨੀ। ਜਾਂ ਤਾਂ ਰੁਕ ਕੇ ਦੱਸ ਕੇ ਜਾ, ਫਿਰ ਤੂੰ ਬੋਲੀ ਤਾਂ ਜਾਨਾ, ਰੁਕਦਾ ਤਾਂ ਹੈ ਨਹੀਂ। ਚੱਲ ਮੈਂ ਤੇਰੇ ਮਗਰ ਹੀ।